ਚੱਲ ਰੱਖ ਦੋ ਥੱਲੇ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਆ ਜੀ, ਬਾਹਰ ਰੱਖ ਦਿਓ ਜੀ ਆਪੇ। ਨਹੀਂ ਨਹੀਂ ਨਹੀਂ, ਇਹ ਗਿੱਲਾ ਵਾ, ਗੋਡਰੀ ਗੋਡਰੀ ਲਾਉਣੀ ਪੈਣੀ ਆ।
ਤੇ ਨੇਚਰ ਲਵਰ ਧਰਤੀ ਮਾਂ ਦੇ ਸੇਵਾਦਾਰ, ਅੱਜ ਸਾਡੇ ਬਹੁਤ ਹੀ ਪਿਆਰੇ ਵੀਰ ਸੁਖਮਿੰਦਰ ਸਿੰਘ ਬੰਟੀ ਹੁਣ ਦਾ ਜਨਮ ਦਿਨ ਆ।
ਅੱਛਾ ਜੀ।
ਪਹਿਲਾਂ ਤਾਂ ਸਾਰੇ ਜਾਣੇ ਕਮੈਂਟ ਕਰਕੇ ਜਿਹੜੇ ਇੱਥੇ ਆ ਉਹ ਤਾਂ ਡਾਇਰੈਕਟਲੀ ਹੈਪੀ ਬਰਥਡੇ ਕਹਿ ਰਹੇ ਨੇ, ਤੇ ਅੱਜ ਧਰਤੀ ਮਾਂ ਦੀ ਸੇਵਾ ਦੇ ਵਿੱਚ ਆੜੂ ਦਾ ਇੱਕ ਬੂਟਾ ਲਗਾ ਕੇ,
Happy birthday Bunty, happy birthday to
bus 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 bus.
ਨੇੜੇ ਨੂੰ ਹੋ ਜਾ ਪੁੱਤ, ਨੇੜੇ ਨੂੰ ਆ ਜਾ, ਇੱਧਰ
ਆ ਰਹੀ ਹੈ ਵੀਡੀਓ ਆਪਣਾ।
ਜ਼ੂਮ ਕਰ ਲੈਣਾ।
ਹਾਂਜੀ ਹਾਂਜੀ।
ਤੇ ਸੁਖਮਿੰਦਰ ਸਿੰਘ ਬੰਟੀ ਉਹਨਾਂ ਨੂੰ, ਇਹ ਖੂਨਦਾਨੀ ਵੀਰ ਆ ਸਾਡਾ, ਤੇ ਨਾਲ ਨਾਲ ਧਰਤੀ ਮਾਂ ਦਾ ਪੁੱਤ ਆ, ਧਰਤੀ ਮਾਂ ਦੀ ਵੀ ਸੇਵਾ ਕਰਦਾ। ਤੇ ਸਾਰੇ ਜਾਣਿਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਪਹਿਲਾਂ ਅਹ, ਆਪਣਾ ਹਰਨਰੈਣ ਸਿੰਘ ਜੀ ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਦਿਓ ਵਧਾਈਆਂ ਬੰਟੀ ਵੀਰ ਨੂੰ।
ਬਹੁਤ ਬਹੁਤ ਵਧਾਈਆਂ ਜੀ, ਠੀਕ ਹੈ।
Thank you ਜੀ, thank you.
ਨੇੜੇ ਆ ਜਾ ਸੋਹਣੇ ਯਾਰ ਉੱਥੇ ਖੜ।
ਬਹੁਤ ਵਧੀਆ ਇੱਥੋਂ ਬਣਦੀ ਵੀਰੇ ਯਾਰ, ਉਹ ਅੱਧੇ ਬੰਦੇ ਕੱਟੇ ਜਾਣੇ ਨਾ ਫਿਰ ਨੇੜੇ ਆ ਕੇ।
ਚਲੋ ਹੀਨਾ ਤੁਸੀਂ ਬੋਲੋ, ਲਾ ਦਿਓ।
ਹਾਂਜੀ ਸ਼ੀਨਾ ਸਰ,
ਟੂ ਐਕਸਲ ਚੱਲਦਾ ਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਬਹੁਤ ਸੁਭਾਗਾ ਦਿਨ ਆ। ਅੱਜ ਸਾਡੇ ਪੁੱਤਰ ਬੰਟੀ ਦਾ ਹੈਗਾ ਬਰਥਡੇ, ਹੈਪੀ ਬਰਥਡੇ ਆ।
Thank you ਜੀ।
ਅਸੀਂ ਇਹਨਾਂ ਦੀ ਬਰਥਡੇ ਦੀ ਖੁਸ਼ੀ ਦੇ ਵਿੱਚ ਹੱਥਾਂ ਦੇ ਨਾਲ ਲੱਗਿਆ ਬੂਟਾ ਉਵੇਂ ਫ- ਫ- ਫਲੇ ਫੁਲੇ ਜਿਵੇਂ ਨਹੀਂ ਜੀ, ਉਵੇਂ ਫਲੇ ਫੁਲੇ ਜੀ, ਉਵੇਂ ਫਲੇ ਫੁਲੇ।
ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਠੀਕ ਹੈ।
ਹਾਂ, ਬਸ ਇਸ ਇਸੇ ਨਾਲ ਹੀ ਅਸੀਂ ਜੀ ਬੰਟੀ ਪੁੱਤ ਨੂੰ ਬਹੁਤ ਬਹੁਤ ਵਧਾਈ
ਤੇ
Thank you ਜੀ,
ਦਿੰਦੇ ਹਾਂ।
ਅੱਜ ਕਿੰਨੇ ਕਿੰਨੇ ਸਾਲਾਂ ਨਾਲ ਸੀ?
thank you.
ਚੌਂਤੀ ਸਾਲ, ਚੌਂਤੀ
ਚੌਂਤੀ।
ਚੌਂਤੀ ਸਾਲ ਪੂਰੇ ਕਰ ਲਏ ਨੇ ਆਪਦੇ ਜ਼ਿੰਦਗੀ ਦੇ।
ਸਾਲ, ਹਾਂਜੀ, ਸਿਆਣੀ ਉਮਰ ਚ ਆ ਗਏ ਹੁਣ।
ਮੈਮ,
ਠੀਕ ਆ।
ਹਾਂਜੀ ਹਾਂਜੀ ਮੈਮ।
ਨੀਤਾ ਮੈਮ ਜੀ।
ਮੈਂ ਬੇਟੇ ਤੁਹਾਡੇ ਜਨਮ ਦਿਨ ਤੇ ਇਹ ਕਾਮਨਾ ਕਰਦੀ ਹਾਂ ਕਿ ਇੱਕ ਇੱਛਾ ਰੂਪੀ ਇੱਕ ਦਰਖਤ ਹੈ, ਉਹਨੂੰ ਤੇਰੀਆਂ ਇੱਛਾਵਾਂ ਪੂਰਤੀ ਦਾ ਐਸਾ ਬੂਰ ਲੱਗੇ ਕਿ ਤੂੰ ਜਿੱਥੇ ਵੀ ਉਡਾਰੀ ਮਾਰਨਾ ਚਾਹੁੰਦਾ ਹੈ ਮਾਰੇ, ਜ਼ਿੰਦਗੀ 'ਚ ਹਰ ਸਫਲਤਾ ਮਿਲੇ।
ਇੱਧਰ ਪਹਿਲਾਂ ਇੱਧਰ ਲਾਈ, ਇੱਧਰ ਕਰਦੇ ਹਾਂ, ਬੋਲ।
ਮਾੜਾ ਜਿਹਾ ਸਰ ਨਾਲ ਨੂੰ ਆ ਜਾਓ।
ਵੈਸੇ ਤਾਂ ਇਹਨਾਂ ਨੇ ਬਹੁਤ ਵਧੀਆ ਕੀਤਾ, ਇੱਕ ਕੇਕ ਵੀ ਨਹੀਂ ਕੱਟਿਆ, ਕਿਉਂਕਿ ਜਿਹੜਾ ਆਪਣਾ ਸਿੱਖ ਧਰਮ ਦੇ ਵਿੱਚ ਆ ਵੀ ਆਪਾਂ ਜਦੋਂ ਸਾਰੇ ਬੱਚੇ ਦਾ ਜਨਮ ਦਿਨ ਮਨਾਉਣਾ, ਮਾਂ ਦੇ ਮਾਂ ਪਿਓ ਦਾ ਤਾਂ ਬੱਚਾ ਹੀ ਰਹਿਣਾ ਚਾਹੀਦਾ, ਇਹਦੀ ਦਾੜ੍ਹੀ ਚਿੱਟੀ ਵੀ ਹੋ ਜਾਏ, ਮਾਂ ਦਾ ਤਾਂ ਬੇਟਾ ਹੀ ਰਹਿਣਾ ਇਹ। ਉਹਨੂੰ ਤਾਂ ਫਿਕਰ ਹੁੰਦਾ ਵੀ ਮੇਰਾ ਬੇਟਾ ਵੱਡਾ ਹੋਈ ਜਾਂਦਾ, ਵੱਡਾ ਹੋਈ ਜਾਂਦਾ, ਆਪਦੇ ਕੰਮ ਧੰਦੇ ਲੱਗੀ ਜਾਂਦਾ, ਪਰ ਉਹ ਰਹਿਣਾ ਬੇਟਾ ਹੀ ਆ, ਕਿਉਂਕਿ ਮਾਂ ਨੂੰ ਤਾਂ ਹਰੇਕ ਬੱਚਾ ਪਿਆਰਾ ਹੁੰਦਾ ਵਾ। ਪਰ ਇਹਨਾਂ ਨੇ ਜਿਹੜਾ ਮੈਨੂੰ ਦੱਸਿਆ, ਮੇਰੀ ਗੱਲ ਹੋਈ ਸੀ ਭੈਣ ਜੀ ਨਾਲ, ਉਹ ਕਹਿੰਦੇ ਵੀ ਅਸੀਂ ਕੇਕ, ਮੈਂ ਕਿਹਾ ਕੇਕ ਵਾਲੇ ਚੱਕਰਾਂ 'ਚ ਨਾ ਪਾਓ, ਸਾਡੀ ਲੁੱਟ ਬਹੁਤ ਹੋ ਰਹੀ ਆ। ਬਾਰਾਂ ਬਾਰਾਂ ਚੌਦਾਂ ਚੌਦਾਂ ਰੁਪਈਏ ਦੇ ਅਸੀਂ ਕੇਕ ਲਿਆ ਕੇ ਬੱਚਿਆਂ ਨੂੰ ਕਟਾਉਂਦੇ ਆ ਤੇ ਆਪਦੇ ਹੱਥੀਂ ਉਹਨਾਂ ਨੂੰ ਅਸੀਂ ਮਤਲਬ ਜ਼ਹਿਰ ਪਰੋਸਦੇ ਆ, ਜ਼ਹਿਰ ਪਰੋਸ ਕੇ ਦਿੰਦੇ ਆ। ਉਹੀ ਬਾਰਾਂ ਸੌ ਰੁਪਈਏ ਦੇ ਤੁਸੀਂ ਬੂਟੇ ਲਾ ਦਿਓ, ਜਿਹੜੇ ਕਿ ਤੁਹਾਨੂੰ ਦੋ ਤਿੰਨਾਂ ਸਾਲਾਂ ਬਾਅਦ ਹੀ ਫਲ ਦੇਣ ਲੱਗ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਜਾਓ, ਦੇਗ ਕਰਾਓ, ਕੇਕ ਦੀ ਆਪਣੇ ਧਰਮ ਵਿੱਚ ਕੋਈ ਹੈ ਨਹੀਂ ਗੀ ਮਾਨਤਾ। ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ, ਬੂਟਾ ਲਾਇਆ ਵਾ, ਹਵਾ ਆਊਗੀ, ਆਕਸੀਜਨ ਸਾਰਿਆਂ ਨੇ ਲੈਣੀ ਆ, ਸਾਹ ਹਰੇਕ ਨੇ ਲੈਣੇ ਆ, ਭੱਜੋ ਨਾ ਇਹ ਤੋਂ। ਮੈਂ ਤਾਂ ਪਿੱਛੇ ਜਿਹੇ ਦੀ ਵੀਡੀਓ ਦੇਖੀ ਸਤਪਾਲ ਜੀ ਦੀ ਵੀ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਨਸਲਾਂ ਸਾਡੀਆਂ ਗਾਂਹ ਬੱਚੇ ਆ, ਉਹ ਸਾਨੂੰ ਇੰਨਾ ਕੋਸਣਗੇ ਕਿ ਤੁਸੀਂ ਸਾਡੇ ਵਾਸਤੇ ਛੱਡਿਆ ਹੀ ਕੁਛ ਨਹੀਂ, ਕਿਉਂਕਿ ਉਦੋਂ ਸਮਾਂ ਇਹੋ ਜਿਹਾ ਆ ਜਾਣਾ ਵੀ ਹਰੇਕ ਦੇ ਮਾਸਕ ਲੱਗਾ ਹੋਇਆ ਹੋਊਗਾ, ਆਕਸੀਜਨ ਦਾ ਸਿਲੰਡਰ ਹੋਊ ਪਿੱਠ ਤੇ, ਮਾਸਕ ਤਾਂ ਬਹੁਤ ਛੋਟੀ ਜਿਹੀ ਗੱਲ ਰਹਿ ਗਈ।
ਗਾਲਾਂ ਦੇ।
ਹੁਣ ਜਿਹੜੇ ਅਮੀਰ ਆ, ਉਹਨਾਂ ਨੇ ਤਾਂ ਆਪਦੇ ਘਰੇ ਪਿਉਰੀਫਾਇਰ ਲਾ ਲਏ ਵੀ ਬਾਹਰੋਂ ਹਵਾ ਖਿੱਚਦੇ ਆ, ਉਹ ਅੰਦਰ ਆਕਸੀਜਨ ਛੱਡ ਦਿੰਦੇ ਆ, ਬਾਕੀ ਗੈਸਾਂ ਬਾਹਰ ਕੱਢ ਦਿੰਦੇ।
ਹੂੰ
ਪਤਾ ਨਹੀਂ ਉਹਦੇ ਕੋਲ ਕੀ ਸੂਈ ਲੱਗੀ ਆ ਵੀ ਜਿਹੜੇ ਉਹ ਹਵਾ ਦੇ ਵਿੱਚੋਂ ਆਕਸੀਜਨ ਲੈ ਕੇ ਅੰਦਰ ਭੇਜ ਦਿੰਦੇ ਆ। ਉਹ ਲਾ ਲਏ ਕਰੋਨੇ ਵੇਲੇ ਕਾਫੀ ਲੋਕਾਂ ਨੇ, ਮੁੱਲ ਵੀ ਮਿਲ ਲੈਂਦੇ ਰਹੇ, ਕਿਰਾਏ ਤੇ ਵੀ ਲੈਂਦੇ ਰਹੇ ਜਿਹਨੂੰ ਕਰੋਨਾ ਹੋ ਜਾਂਦਾ ਸੀਗਾ। ਆਪਾਂ ਉਹ ਨੌਬਤ ਹੀ ਨਾ ਆਊ, ਆਪਾਂ ਆਪਦੇ ਕੁਦਰਤੀ ਪਿਉਰੀਫਾਈਆਂ ਨੂੰ ਹੀ ਆਪਾਂ ਇੰਨਾ ਕੁ ਅਜਬਲ ਕਰ ਦਈਏ ਕਿ ਵੀ ਸਾਡੀ ਜਿਹੜੀ ਧਰਤੀ ਉਹਦੇ ਤੇ ਸਾਡੀ ਜਿਹੜੀ ਆਕਸੀਜਨ ਦੀ ਪੂਰਤੀ ਆ ਉਨੀ ਉਹ ਬਣੀ ਰਹੇ ਜਿੰਨਾ ਕੁ ਸਾਨੂੰ ਸੰਤੁਲਨ ਚਾਹੀਦਾ।
ਹੂੰ ਠੀਕ। ਤੇ ਬੂਟਾ ਕਿਵੇਂ ਕਿਵੇਂ ਵਧੇ ਫੁੱਲੇ ਜਿਵੇਂ
ਤੁਸੀਂ ਕੁਛ ਦੋ ਸਾਹਿਬ
ਕੌੜੀ ਕੌੜੀ ਦੇ ਲੱਗੇ।
ਤਾਂ ਦੇਖੋ, ਜਿਹੜੀ ਸਰ ਨੇ ਗੱਲ ਕੀਤੀ ਆ, ਜਿਹੜੀ ਉਹ ਗੱਲ ਕਹੀ ਸੀ, ਆਹ ਸਾਡੇ ਨਿੱਕੇ ਨਿੱਕੇ ਬੱਚੇ ਆ ਹਨਾ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡਾ ਭਵਿੱਖ ਆ ਤੇ ਇਹਨਾਂ ਨੂੰ ਜਿਉਂ ਸਾਨੂੰ ਵੀ ਜਿਉਂਦੇ ਰਹਿਣ ਲਈ ਆਕਸੀਜਨ ਚਾਹੀਦੀ ਆ, ਪਰ ਅਸੀਂ ਤਾਂ ਥੋੜੇ ਸਮੇਂ ਦੇ ਮਹਿਮਾਨ ਆ ਹਨਾ, ਨਿਕਲ ਜਾਣਾ ਇਸ ਧਰਤੀ ਤੋਂ, ਪਰ ਇਹਨਾਂ ਨੇ ਲੰਮਾ ਸਮਾਂ ਹਜੇ ਜ਼ਿੰਦਗੀ ਜਿਉਣੀ ਆ।
ਹਰ ਵਾਰੀ ਲਾ ਲਓ।
ਇਹਨਾਂ ਦੇ ਲਈ ਜਿਵੇਂ ਅੱਜ ਬੰਟੀ ਵੀਰ ਨੇ ਬੂਟਾ ਲਾਇਆ ਵਾ, ਇਹਨਾਂ ਦੇ ਤੁਸੀਂ ਆਸੇ-ਪਾਸੇ, ਮੈਂ ਵੀਰੇ ਨੂੰ ਕਹੂੰਗਾ ਵੀ ਸਾਰੇ ਘੁਮਾ ਦੇ ਵੀ ਤੁਸੀਂ ਦੇਖੋ, ਇਹ ਵਾਤਾਵਰਨ ਪ੍ਰੇਮੀ ਪ- ਪਰਿਵਾਰ ਆ ਤੇ ਦੇਖੋ ਕਿੰਨੇ ਬੂਟੇ ਲਾਏ ਹੋਏ ਆ, ਕਿੰਨੇ ਰੁੱਖ ਲੱਗੇ ਹੋਏ ਆ ਤੇ ਇਕੱਲੇ ਗਮਲਿਆਂ ਦੇ ਵਿੱਚ ਰੁੱਖ ਹੀ ਨਹੀਂ ਲੱਗੇ, ਜ਼ਮੀਨ ਦੇ ਉੱਤੇ ਵੀ ਲੱਗੇ ਹੋਏ ਆ।
ਮਾਈ ਵੀ ਲਗਾਏਗੀ ਨਾ ਪੌਦਾ ਹਨਾ, ਪਾਣੀ ਜਾ ਕੇ ਦੇਗੀ ਨਾ, ਪਾਣੀ ਜਾ ਕੇ ਦੇਗੀ ਨਾ।
ਅਸੀਂ ਇਹਨਾਂ ਦੇ ਲਈ ਕੁਛ ਨਾ ਕੁਛ ਛੱਡ ਕੇ ਜਾਣਾ ਵਾ ਔਰ ਸਭ ਤੋਂ ਜਿਹੜੀ ਵੱਡੀ ਅ, ਇਹਨਾਂ ਨੂੰ ਦੇਣ ਹੋਊਗੀ ਸਾਡੀ ਆਕਸੀਜਨ ਦੀ ਦੇਣ ਹੋਊਗੀ, ਜੇ ਆਪਾਂ ਆਕਸੀਜਨ ਤੇ ਸ਼ੁੱਧ ਪਾਣੀ ਇਹਨਾਂ ਵਾਸਤੇ ਛੱਡ ਕੇ ਜਾਵਾਂਗੇ। ਤੇ ਅ, ਬੰਟੀ ਵੀਰ ਸਾਡਾ ਫੇਰ ਤੋਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਜਨਮ ਦਿਨ ਦੀਆਂ। ਪ੍ਰਮਾਤਮਾ ਕਰੇ ਇਹ ਸੌ ਸਵਾ ਸੌ ਸਾਲ ਜ਼ਿੰਦਗੀ ਜਿਉਣ, ਆਪਣੀ ਤੰਦਰੁਸਤ ਜ਼ਿੰਦਗੀ ਜਿਉਣ ਤੇ ਤੰਦਰੁਸਤੀ ਦੇ ਲਈ ਸਾਨੂੰ ਆਕਸੀਜਨ ਜ਼ਰੂਰੀ ਹੈ ਤੇ ਆਕਸੀਜਨ ਦੇ ਲਈ ਰੁੱਖ ਜ਼ਰੂਰੀ ਆ। ਧੰਨਵਾਦ ਸਾਰਿਆਂ ਦਾ ਤੇ ਜਿਹੜੇ ਜਿਹੜੇ ਵੀਰ ਸਾਡੇ ਨਾਲ ਹੋਰ ਵੀ ਰੁੱਖ ਲਾ ਕੇ ਆਪਣਾ ਜਨਮ ਦਿਨ ਮਨਾਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਮੋਸਟ welcome ਆ। ਆਜੋ ਆਪਾਂ ਆਪਣੀ ਮਾਂ ਮਿੱਟੀ ਦੀ ਸੇਵਾ ਕਰੀਏ, ਪਰ ਕੱਲਾ ਲਾਉਣ ਤੱਕ ਸੀਮਤ ਨਹੀਂ, ਪਾਲਣ ਤੱਕ, ਪਾਲਣ ਤਾਂ ਵਾਲੇ ਪਾਸੇ ਨੂੰ ਵੀ ਜਾਣਾ। ਧੰਨਵਾਦ। ਜਿਨ੍ਹਾਂ ਨੂੰ ਇਹ ਸਾਡਾ ਉਪਰਾਲਾ ਚੰਗਾ ਲੱਗਦਾ ਵਾ, ਉਹ ਇਸ ਵੀਡੀਓ ਤੇ ਕਮੈਂਟ ਕਰਕੇ ਇੱਕ ਤਾਂ ਵਧਾਈਆਂ ਜ਼ਰੂਰ ਦਿਓ ਤੇ ਦੂਸਰਾ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਕਿਸੇ ਨੂੰ ਇਦਾਂ ਦਾ ਜਾਗ ਲੱਗ ਸਕੇ।
ਹੂੰ
ਧੰਨਵਾਦ।
ਵਾਹਿਗੁਰੂ।
ਇਹ ਸਾਰੇ ਬੂਟਿਆਂ ਤੇ ਲਾ ਚਲੋ।
ਮੈਂ ਤਾਂ ਜੋ ਵੀਡੀਓ ਕਮੈਂਟ ਕੀਤਾ ਸੀ, ਮੈਂ ਕਿਹਾ ਵੀ ਜਿਹੜਾ ਬੋਲਦਾ ਦੇਖੀ ਉਹ।
ਮੈਂ ਦੇਖਿਆ।
ਆ ਜਾਓ ਹੁਣ ਅੰਦਰ, ਦੋ ਮਿੰਟ ਲੱਗਣੇ ਆ।